ਬਟਾਲਾ ਕਾਦੀਆਂ ਰੋਡ ਉੱਪਰ ਪਿੰਡ ਚੀਮਾ ਵਿਖੇ ਬਟਾਲਾ ਸ਼ਹਿਰ ਤੋਂ ਕਾਰਪੋਰੇਸ਼ਨ ਦਾ ਕਚਰਾ ਪਿੰਡ ਦੇ ਛੱਪੜ ਵਿੱਚ ਸੁੱਟੇ ਜਾਣ ਦੇ ਰੋਸ ਵਜੋਂ ਸਮੂਹਿਕ ਪਿੰਡ ਵਾਸੀਆਂ ਵੱਲੋਂ ਵੱਡਾ ਰੋਸ ਮੁਜ਼ਾਹਰਾ ਕੀਤਾ ਗਿਆ। ਪਿੰਡ ਵਾਸੀਆਂ ਨੇ ਸਰਕਾਰ ਅਤੇ ਸਬੰਧਤ ਪ੍ਰਸ਼ਾਸਨ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕਰਦਿਆਂ ਇਸ ਕਾਰਵਾਈ ਦੀ ਕੜੀ ਨਿੰਦਾ ਕੀਤੀ। ਇਸ ਮੌਕੇ ਪੰਚਾਇਤ ਮੈਂਬਰ ਪ੍ਰਗਟ ਸਿੰਘ, ਸਰਵਣ ਸਿੰਘ, ਰਜਿੰਦਰ ਸਿੰਘ ਗੋਲਡੀ, ਰੂਪ ਸਿੰਘ, ਹਰਜੀਤ ਕੌਰ ਸਮੇਤ ਪਿੰਡ ਵਾਸੀਆਂ ਨੇ ਕਿਹਾ ਕਿ ਸਾਡੇ ਪਿੰਡ ਦੇ ਸਰਪੰਚ ਦੀ ਸ਼ਹਿ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪਿੰਡ ਵਾਸੀਆਂ ਨੂੰ ਬਟਾਲਾ ਸ਼ਹਿਰ ਦੀ ਸਾਰੀ ਗੰਦਗੀ ਕਚਰੇ ਦੇ ਰੂਪ ਵਿੱਚ ਤੋਹਫ਼ੇ ਵਜੋਂ ਦਿੱਤੀ ਗਈ ਹੈ, ਜਿਸ ਕਾਰਨ ਪੂਰਾ ਪਿੰਡ ਭਾਰੀ ਬਦਬੂ ਅਤੇ ਅਣਸੁਖਾਵੇਂ ਮਾਹੌਲ ਦਾ ਸਾਹਮਣਾ ਕਰ ਰਿਹਾ ਹੈ। ਆਓ ਜਾਣਦੇ ਹਾਂ ਕਿ ਕੀ ਕਹਿੰਦੇ ਨੇ ਪਿੰਡ ਵਾਸੀ।
ਮੇਰਾ ਨਾਮ ਰੂਪ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ?
ਪਿੰਡ ਚੀਮਿਆਂ ਤੋਂ।
ਜੀ।
ਮੈਂ ਆਪਣੇ ਪਿੰਡ ਚੀਮਿਆਂ ਨਿਵਾਸੀ ਹਾਂ ਜੀ। ਮੈਂ ਆਣ ਕੇ ਅਸੀਂ ਡੇਰੇ ਤੇ ਰਹੇ ਹਾਂ, ਪਿੰਡ ਜਾ ਹਾਲਾਤ ਆਣ ਕੇ ਵੇਖਿਆ ਤੇ ਬਹੁਤ ਬਦਬੂ ਆਉਣ ਡਈ ਆ, ਜਦ ਕਿ ਇੱਥੇ ਹਾਲਾਤ ਮੰਦਾ ਵਾ ਲੱਗਦਾ ਘਰਾਂ ਦਾ, ਲਾਗੇ ਸਕੂਲ ਆ, ਟੈਂਕੀ ਵਾਲੀ ਪਾਣੀ ਵਾਲੀ ਟੈਂਕੀ ਆ ਲਾਗੇ, ਜਦ ਕਿ ਗੁਰਦੁਆਰਾ ਸਾਹਿਬ ਲਾਗੇ ਸਿੱਧੀ ਹਵਾ ਉਧਰ ਨੂੰ ਜਾ ਕੇ ਤੇ ਲੋਕੀ ਅੰਦਰ ਨਹੀਂ ਵੜ ਸਕਦੇ। ਇਹ ਕੰਮ ਬਹੁਤ ਮਾੜਾ ਹੈ, ਨਿੰਦਣਯੋਗ ਆ। ਇਹਨੂੰ ਬੰਦ ਕਰਾਇਆ ਜਾਵੇ, ਇਹਦੇ ਤੇ ਜਾਂ ਉੱਤੇ ਮਿੱਟੀ ਪਾਈ ਜਾਵੇ, ਇਹ ਤੋਂ ਅੱਗੇ ਅੱਗੇ ਨਾ ਕੋਈ ਕਾਰਵਾਈ ਕੀਤੀ ਜਾਵੇ ਹੋਰ।
ਤੁਹਾਡੇ ਬਿਨਾਂ ਪੁੱਛਣ ਤੋਂ ਸੁੱਟਿਆ ਗਿਆ ਜੀ?
ਕਿਸੇ ਨੇ ਪੁੱਛਿਆ ਨਹੀਂ ਜੀ। ਇੱਥੇ ਮੈਂਬਰ ਆਏ ਦੋ ਤਿੰਨ, ਉਹਨਾਂ ਨੂੰ ਨਹੀਂ ਪੁੱਛਿਆ।
ਜੀ।
ਹਾਂਜੀ।
ਤੇ ਪਿੰਡ ਤੋਂ ਕਿੰਨੀ ਕੁ ਦੂਰੀ ਪੈਂਦੀ ਹੈ ਜੀ?
ਪਿੰਡ ਦੇ ਨਾਲ ਹੀ ਆ ਬਿਲਕੁਲ ਜੀ, ਨਾਲ ਪਿੰਡ ਦੇ ਟੋਭਾ ਤੇ ਟੋਭੇ ਦੇ ਨਾਲ ਹੀ ਆ, ਬਸ ਉੱਥੇ ਸੁੱਟਣ ਦੇ ਆ ਜੀ।
ਸਕੂਲ ਦੇ ਬਿਲਕੁਲ ਨਾਲ ਹੈ।
ਇਹਦੀ ਕੋਈ ਸ਼ਿਕਾਇਤ ਕੋਈ ਸਰਪੰਚ ਨੂੰ ਇਸ ਦੀ ਸ਼ਿਕਾਇਤ ਕੀਤੀ ਤੁਸੀਂ ਕੋਈ?
ਨਹੀਂ, ਸਰਪੰਚ ਆ ਪਿੰਡ ਦਾ ਵਾਸੀ ਆ, ਉਹਨੂੰ ਪਤਾ ਖੁਦ, ਉਹਦੀ ਘਰ ਦੀ ਸਰਪੰਚ ਆ, ਉਹਨੂੰ ਉਹ ਜਨਾਨੀਆਂ ਨੇ ਸੱਦਿਆ, ਉਹ ਵਿੱਚ ਨਹੀਂ ਆਈ ਉਹ। ਅਗਲਾ ਸਖਤ ਤੋਂ ਸਖਤ ਕੰਮ ਕੋਈ ਨਾ ਕੋਈ ਕਰਾਂਗੇ ਅਸੀਂ, ਰੋਡ ਜਾਮ ਕਰਨਾ ਪਏ ਉਹ ਕਰਾਂਗੇ, ਧਰਨਾ ਲਾਵਾਂਗੇ। ਅਸੀਂ ਆਪਣੇ ਪਿੰਡ ਦੇ ਲੋਕਾਂ ਨਾਲ ਆ, ਜੋ ਵੇਖੀ ਜਾਊ, ਜੋ ਹੋਊਗਾ ਕਰਾਂਗੇ ਫਿਰ।
ਬਹੁਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ, ਵਾਸੀ ਪਿੰਡ ਚੀਮਾ। ਪਿੰਡ ਦੇ ਵਿੱਚ ਜੋ ਬਟਾਲੇ ਤੋਂ ਕੂੜਾ ਕਰਕਟ ਲਿਆ ਕੇ ਸਾਡੇ ਇੱਥੇ ਜਗ੍ਹਾ ਪਈ ਆ, ਉੱਥੇ ਸੁੱਟਿਆ ਜਾ ਰਿਹਾ ਵਾ ਬਿਨਾਂ ਵਜ੍ਹਾ ਤੋਂ, ਇੱਥੇ ਬਿਨਾਂ ਪੁੱਛੇ ਤੋਂ, ਬਿਨਾਂ ਕਿਸੇ ਦੀ ਇਜਾਜ਼ਤ ਤੋਂ। ਸਾਡਾ ਮੌਜੂਦਾ ਸਰਪੰਚ ਜੋ ਇੱਥੇ ਲਿਆ ਕੇ ਸਟਾਉਣ ਡਿਆ ਵਾ, ਜੇ ਕੋਈ ਚੀਜ਼ ਸਟਾਉ
ਮੇਰਾ ਹਰਜੀਤ ਕੌਰ, ਪਿੰਡ ਚੀਮਾ ਤੋਂ।
ਜੀ।
ਹਾਂਜੀ, ਤੇ ਭਾਜੀ ਗੱਲ ਇਦਾਂ ਆ ਕਿ ਸਾਡੇ ਇੱਥੇ ਨਾ ਬਹੁਤ ਜ਼ਿਆਦਾ ਇਹਨਾਂ ਨੇ ਲਿਆ ਕੇ ਟਰੱਕ ਦੇ ਟਰੱਕ ਲਿਆ ਕੇ ਸੁੱਟੇ ਹੋਏ ਕੂੜੇ ਦੇ, ਤੇ ਅਸੀਂ ਇਹਦੇ ਵਿਰੁੱਧ ਖਲੋਤੇ ਹੋਏ ਆ। ਤੇ ਇਹ ਨਹੀਂ ਹੋਣਾ ਚਾਹੀਦਾ। ਇਹ ਬੱਚਿਆਂ ਦੇ ਸਕੂਲ ਦੀਆਂ ਬੱਸਾਂ ਵੀ ਆਉਂਦੀਆਂ ਆ, ਜਿਹਦੇ ਨਾਲ ਸਾਰੇ ਪਰੇਸ਼ਾਨ ਆ। ਤਾਂ ਸਕੂਲ ਵੀ ਹੈਗਾ ਆ, ਟੈਂਕੀ ਵੀ ਹੈਗੀ ਆ, ਤੇ ਇਹ ਸਰਪੰਚ ਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ, ਇਹ ਜੋ ਕਿ ਕੀਤਾ ਹੋਇਆ ਆ। ਤੇ ਅਸੀਂ ਹੁਣ ਇਸ ਟਾਈਮ ਇੱਥੇ ਪਿੰਡ ਚੀਮਾ 'ਚ ਇੱਥੇ ਛੱਪੜ ਦੇ ਲਾਗੇ ਖਲੋਤੇ ਆ, ਪਰ ਨਹੀਂ ਆਇਆ ਹੈਗਾ। ਉਹਨਾਂ ਦੀ ਵਾਈਫ ਨੂੰ ਵੀ ਅਸੀਂ ਸੁਨਾਹ ਘਲਾਇਆ ਸੀ, ਪਰ ਉਹ ਵੀ ਨਹੀਂ ਆਈ ਹੋਈ। ਤੇ ਅਸੀਂ ਇਹਦੇ
ਮਤਲਬ ਮੀਟਿੰਗ 'ਚ ਨਹੀਂ ਤੁਹਾਡੇ ਪੁੱਜਾ, ਮਤਲਬ ਬਿਨਾਂ ਪੁੱਛੇ ਤੋਂ ਸੁੱਟਿਆ ਗਿਆ?
ਹਾਂਜੀ, ਹਾਂਜੀ, ਬਿਨਾਂ ਪੁੱਛਿਆ ਤੋਂ ਹੀ ਸੁੱਟਿਆ ਗਿਆ।
ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਕਿ ਇਹਨੂੰ ਸਾਫ਼ ਕਰਾਇਆ ਜਾਵੇ।
ਨਹੀਂ ਤਾਂ ਚੁਕਾ ਕੇ ਵਾਪਸ ਕੀਤਾ ਜਾਵੇ।
ਚਾਹੇ ਇਹਨੂੰ ਸਫਾਈ ਕਰਾਓ, ਜਿਸ ਤਰ੍ਹਾਂ ਵੀ ਹੱਲ ਹੁੰਦਾ ਆ ਕਰੋ।
ਸਾਡੀ ਕੋਈ ਮੰਗ ਨਹੀਂ ਹੋਰ।
ਮੈਂ ਹਰਜੀਤ ਕੌਰ, ਪਿੰਡ ਚੀਮਾ।
ਹਾਂਜੀ, ਕੀ ਗੱਲ ਹੈ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਭਾਜੀ ਇਹ ਆ ਕਿ ਸਾਨੂੰ ਇਹ ਸਾਡਾ ਸਰਪੰਚ ਜੋ ਹੁਣ ਮੌਜੂਦਾ ਸਰਪੰਚ ਆ, ਇਹਨੇ ਨਾ ਕਿਸੇ ਨੂੰ ਪੁੱਛਿਆ, ਬਿਨਾਂ ਦੱਸੇ ਹੋਏ ਆ ਸ਼ਹਿਰ ਦਾ ਕਚਰਾ ਲਿਆ ਕੇ ਇੱਥੇ ਸੁੱਟ ਦਿੱਤਾ ਸਾਰਾ ਗੰਦ ਪਿੰਡ ਚੀਮੇ ਚ ਬਟਾਲੇ ਤੋਂ। ਤੇ ਹੁਣ ਇਹਦੀ ਸਮੈਲ ਆ ਰਹੀ ਸਾਡੇ ਪਿੰਡ ਦੇ ਵਿੱਚ, ਸਾਰੇ ਲੋਕ ਪਰੇਸ਼ਾਨ ਆ ਤੇ ਇਹ ਤੋਂ ਬਹੁਤ ਜ਼ਿਆਦਾ ਬਿਮਾਰੀ ਫੈਲੂਗੀ ਤੇ ਪਰੇਸ਼ਾਨੀ ਆ ਸਾਨੂੰ। ਲਾਗੇ ਬੱਚਿਆਂ ਦਾ ਸਕੂਲ ਆ, ਪਾਣੀ ਵਾਲੀ ਟਾਂਚੀ ਆ, ਇਹ ਕਰਕੇ ਸਾਨੂੰ ਪ੍ਰੋਬਲਮ ਆ ਰਹੀ, ਬਹੁਤ ਜ਼ਿਆਦਾ ਹੀ ਸਮੈਲ ਘਰਾਂ ਦੇ ਵਿੱਚ ਆ ਰਹੀ ਆ। ਜੇ ਇਹਨੂੰ ਸਫਾਈ ਨਾ ਕਰਵਾਇਆ ਗਿਆ ਇਹਦਾ ਜਾਂ ਨਾ ਚੁਕਾਇਆ ਗਿਆ, ਹੋ ਸਕਦਾ ਅਸੀਂ ਧਰਨੇ ਬੁਲਾਈਏ ਤੇ ਰਾਤ ਨੂੰ ਟਿੱਪਰ ਆਉਣ ਵਾਲੇ, ਅਸੀਂ ਟਿੱਪਰਾਂ ਦੇ ਅੱਗੇ ਆ ਕੇ ਟਿੱਪਰਾਂ ਰੋਕਾਂਗੇ, ਅਸੀਂ ਅੱਗੇ ਨਹੀਂ ਆਉਣ ਦੇਵਾਂਗੇ।
ਇਸ ਤੋਂ ਇਲਾਵਾ ਕਿਸ ਨੂੰ ਸ਼ਿਕਾਇਤ ਤੁਸੀਂ ਹੁਣ ਤੱਕ ਕੀਤੀ, ਦਰਜ ਕਰਾਈ?
ਨਹੀਂ ਭਾਜੀ, ਕੀਤੀ ਨਹੀਂ। ਸਰਪੰਚ ਨੂੰ ਸਵੇਰ ਦੇ ਫੋਨ ਕਰ ਇਹਨਾਂ ਨੇ ਕਿਹਾ ਸੀਗਾ ਬੰਦਿਆਂ ਨੇ ਵੀ ਅਸੀਂ 5 ਵਜੇ ਦਾ ਟਾਈਮ ਰੱਖਿਆ ਸੀ ਤੇ ਮੌਕੇ ਤੇ ਹੁਣ ਆਏ ਨਹੀਂਗੇ ਸਰਪੰਚ, ਤੇ ਸਾਨੂੰ ਆ ਕੇ ਦੱਸਣ ਵੀ ਕੀ ਕੀ ਹੱਲ ਕਰਨਾ ਇਹਦਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਟਾਲੇ ਗੰਦ ਨਹੀਂ ਸੁੱਟਣ ਦੇਵਾਂਗੇ, ਨਹੀਂ ਸੁੱਟਣ ਦੇਵਾਂਗੇ।
ਲਾਈਕ ਅਤੇ ਕਮੈਂਟ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕੋਨ ਦਾ ਬਟਨ ਦਬਾਉਂਦੇ ਹੋਏ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ।